ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਲਾਈਨਾਂ ਸੁਣਾਉਣ ਜਾ ਰਿਹਾ ਹਾਂ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਇਹਦੀ ਸਮਝ ਨਹੀਂ ਆਉਣੀ ਝੱਲਿਆ, ਇਹ ਦੁਨੀਆ ਦੀ ਸਮਝ ਨਹੀਂ ਆਉਣੀ। ਇਹ ਤਾਂ ਆਪੋ ਆਪਣੇ ਰੰਗਾਂ 'ਚ ਰੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਉਹ ਕਿਸੇ ਦੀ ਤਾਂ ਅੰਬਰਾਂ 'ਚ ਉੱਡਦੀ ਪਤੰਗੀ ਆ, ਕੋਈ ਮਿਹਨਤ ਕਰਕੇ ਵੀ ਕੱਟਦਾ ਤੰਗੀ ਆ। ਉਹ ਕਿਸੇ ਨੇ ਮਾੜਾ ਸੰਗ ਕਰਕੇ ਥਾਂ ਥਾਂ ਕਰਾ ਲਈ ਆਪਣੀ ਭੰਡੀ ਆ। ਉਹ ਕੁਝ ਲੋਕਾਂ ਨੂੰ ਚੱਕਰਾਂ 'ਚ ਪਾਈ ਜਾਂਦੇ ਸਾਧ ਪਖੰਡੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਇੱਥੇ ਮਾੜੇ ਨੂੰ ਤਕੜਾ ਦਬਾਈ ਜਾਂਦਾ ਏ, ਜਿਹੜਾ ਖਾਸ ਬਣਾਇਆ ਯਾਰ, ਉਹੀ ਆਪਣਿਆਂ ਵਿੱਚ ਫਰਕ ਪਵਾਈ ਜਾਂਦਾ ਏ। ਉਹ ਕਿਸੇ ਦੀ ਮਿਹਨਤ ਪਿੱਛੋਂ ਵੀ ਕੋਈ ਖਾਈ ਜਾਂਦਾ ਏ। ਉਹ ਕੁਝ ਜਨਾਨੀਆਂ ਨੇ, ਕੁਝ ਬੰਦਿਆਂ ਨੇ ਸ਼ਰਮ ਲਾਹ ਕੇ ਕਿੱਲੀ ਤੇ ਟੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਉਹ ਕੋਈ ਅਰਬਾਂ ਪਤੀ ਵੀ ਨੰਗਪਣਾ ਦਿਖਾਈ ਜਾਂਦਾ ਏ। ਉਹ ਕੋਈ ਦਿਹਾੜੀ ਕਰਕੇ ਵੀ ਵਧੀਆ ਟਾਈਮ ਟਪਾਈ ਜਾਂਦਾ ਏ। ਕੋਈ ਦਿਹਾੜੀ ਕਰਕੇ ਵੀ ਵਧੀਆ ਟਾਈਮ ਟਪਾਈ ਜਾਂਦਾ ਏ। ਕੋਈ ਠੱਗੀਆਂ ਮਾਰ ਬੱਚਿਆਂ ਨੂੰ ਆਪਣਿਆਂ ਨੂੰ ਜ਼ਹਿਰ ਖਵਾਈ ਜਾਂਦਾ ਏ। ਉਹ ਜਿਸਮਾਂ ਦੀ ਅੱਜ ਕੱਲ੍ਹ ਆਮ ਹੋਈ ਮੰਡੀ ਆ। ਉਹ ਕੋਈ ਰੱਬ ਵਰਗੇ ਮਾਪਿਆਂ ਦੀ ਥਾਂ ਥਾਂ ਕਰਦਾ ਫਿਰਦਾ ਭੰਡੀ ਆ। ਕੋਈ ਰੱਬ ਵਰਗੇ ਮਾਪਿਆਂ ਦੀ ਥਾਂ ਥਾਂ ਕਰਦਾ ਫਿਰਦਾ ਭੰਡੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ। ਜੇ ਤੂੰ ਚੰਗਾ ਸੱਜਣਾ, ਸਾਰੀ ਦੁਨੀਆ ਹੀ ਚੰਗੀ ਆ।